ਇਹ ਸਰਕਾਰ ਨੇ ਜਿਹੜਾ ਅੱਜ ਕੰਮ ਸ਼ੁਰੂ ਕੀਤਾ, ਇਹ ਕੰਮ ਦੋ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਸ ਕਰਕੇ ਮੈਨੂੰ ਹੁਣ ਪੰਜਾਬੀ ਦੀ ਉਹ ਕਹਾਵਤ ਯਾਦ ਆ ਰਹੀ ਹੈ ਕਿ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਮੁੱਖ ਮੰਤਰੀ ਚਿੱਠੀਆਂ ਪਾਉਂਦੇ ਨੇ ਕੇਂਦਰ ਸਰਕਾਰ ਨੂੰ ਕਿ ਜੀ ਮੁਆਵਜ਼ਾ ਦਿੱਤਾ ਜਾਵੇ। ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਵੀ ਗੱਲ ਹੋਈ ਹੈ, ਮੁੱਖ ਮੰਤਰੀ ਨੂੰ ਫੋਨ ਕੀਤਾ ਗਿਆ। ਇਹ ਸਾਰੇ ਇੰਤਜ਼ਾਮਾਤ ਪਹਿਲਾਂ ਕਿਉਂ ਨਹੀਂ ਕੀਤੇ ਗਏ? ਹਥਨੀ ਕੁੰਡ ਹੈ ਜਿਹੜਾ ਜਮਨਾ ਦਾ, ਉਹ ਵੀ ਖੋਲ ਦਿੱਤਾ ਗਿਆ। ਦਿੱਲੀ ਵਾਲੇ ਪਾਸੇ ਵੀ ਹੜ੍ਹ ਦੀ ਸਥਿਤੀ ਬਣਦੀ ਜਾ ਰਹੀ ਹੈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮਰੀ ਹੋਈ ਕੁੱਕੜੀ ਦਾ ਵੀ ਮੈਂ ਮੁਆਵਜ਼ਾ ਦਿਆਂਗਾ, ਉਹਨਾਂ ਤੋਂ ਇਹਨਾਂ ਦੇ ਹੰਝੂ ਨਹੀਂ ਪੂੰਝੇ ਗਏ। ਹਾਂ
ਲਿਆ ਕੇ ਇੱਕ ਪੋਕਲੈਨ ਨਾਲ ਪੂਰਾ ਪਟਿਆਲਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਇਹ ਕਦੇ ਨਹੀਂ ਹੋ ਸਕਦਾ। ਸਰਕਾਰ ਕੋਲ ਹੈ ਕੁਝ ਨਹੀਂ, ਕਰਜ਼ਾ ਚੱਕ ਚੱਕ ਕੇ ਸਰਕਾਰ ਆਪਣੀ ਤਨਖਾਹਾਂ ਚਲਾ ਰਹੀ ਹੈ।
ਹਾਂ ਖਾਲਸਾ ਏਡ ਵਾਲਿਆਂ ਵੱਲੋਂ ਦਿੱਤੇ ਗਏ ਸੀ, ਅਸੀਂ ਕਵਰੇਜ ਕੀਤੀ ਸੀ। ਸਰਕਾਰ ਵੱਲੋਂ ਕੁਝ ਆਇਆ?
ਸਰਕਾਰ ਵੱਲੋਂ ਤਾਂ ਸਾਨੂੰ ਕੁਝ ਨਹੀਂ ਮਿਲਿਆ।
ਇਹ ਸਰਕਾਰ ਨੇ ਜਿਹੜਾ ਅੱਜ ਕੰਮ ਸ਼ੁਰੂ ਕੀਤਾ, ਇਹ ਕੰਮ ਦੋ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ। ਇਸ ਕਰਕੇ ਮੈਨੂੰ ਹੁਣ ਪੰਜਾਬੀ ਦੀ ਉਹ ਕਹਾਵਤ ਯਾਦ ਆ ਰਹੀ ਹੈ ਕਿ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ। ਇਹ ਬਾਰ-ਬਾਰ ਕਹਾਵਤ ਕਿਉਂ ਚੇਤੇ ਆਉਂਦੀ ਹੈ? ਕਿਉਂਕਿ ਜਦੋਂ ਲੱਗ ਰਿਹਾ ਕਿ ਪਾਣੀ ਆਉਣ ਵਾਲਾ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਬਾਰਿਸ਼ ਲਗਾਤਾਰ ਪੈ ਰਹੀ ਹੈ, ਤਾਂ ਫਿਰ ਇੱਕ ਮਸ਼ੀਨ ਲਗਾ ਕੇ, ਚਾਰ ਮਜ਼ਦੂਰ ਲਾ ਕੇ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਮੈਂ ਪਹਿਲਾਂ ਹੀ ਕਿਹਾ, ਜਿਸ ਤਰ੍ਹਾਂ ਕਿ ਲੀਡਰ ਫੋਟੋਆਂ ਖਿਚਾ ਰਹੇ ਨੇ, ਫੋਟੋਆਂ ਖਿਚਾ ਖਿਚਾ ਪਾ ਕੇ ਦੱਸਣਾ ਚਾਹੁੰਦੇ ਆ ਵੀ ਅੱਜ ਅਸੀਂ ਪੰਜਾਬ ਦੇ ਹਿਤੈਸ਼ੀ ਹਾਂ, ਪੰਜਾਬ ਦੇ ਲਈ ਕੰਮ ਕਰ ਰਹੇ ਹਾਂ, ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ। ਪਰ ਮਦਦ ਫੋਟੋਆਂ ਖਿਚਾਉਣ ਨਾਲ ਜਾਂ ਰਾਸ਼ਨ ਦੇਣ ਨਾਲ ਨਹੀਂ ਹੋਣੀ। ਮਦਦ ਉਦੋਂ ਹੋਣੀ ਹੈ ਜਦੋਂ ਇਹਨਾਂ ਦੇ ਮੁਆਵਜ਼ੇ ਪੂਰੇ ਕੀਤੇ ਗਏ। ਫਸਲ ਦੀ ਮੈਂ ਗੱਲ ਕਰ ਲਾਂ, ਜਿਹੜੀ ਫਸਲ ਅੱਜ ਕਿਸਾਨ ਦੀ ਖਰਾਬ ਹੋ ਗਈ ਹੈ, ਉਹ ਦੁਬਾਰਾ ਜੀਰੀ ਬੀਜ ਨਹੀਂ ਸਕਦਾ, ਕਣਕ ਬੀਜਣ ਨੂੰ ਸਮਾਂ ਪਿਆ ਤੇ ਉਹ ਤਾਂ ਨਾ ਇੱਧਰ ਦਾ ਨਾ ਉੱਧਰ ਦਾ। ਹੁਣ ਉਹ ਉਡੀਕੂਗਾ ਵੀ ਜਦੋਂ ਮੈਂ ਜ਼ਮੀਨ ਪੱਧਰੀ ਕਰਾਂ, ਪਾਣੀ ਕੱਢਾਂ, ਰੇਤਾ ਖਤਮ ਕਰਾਂ, ਮਿੱਟੀ ਲੈਵਲ 'ਤੇ ਲਿਆਵਾਂ, ਫਿਰ ਮੈਂ ਫਸਲ ਬੀਜਾਂ, ਤਾਂ ਕਿਤੇ ਜਾ ਕੇ ਉਹਨੂੰ ਸੁੱਖ ਦਾ ਸਾਹ ਆਊਗਾ। ਉਸ ਤੋਂ ਬਿਨਾਂ ਉਹਦੇ ਕੋਲ ਕੋਈ ਗੁਜ਼ਾਰਾ ਨਹੀਂ ਹੈ। ਇਹ ਜਿਹੜੀ ਫਸਲ ਖਰਾਬ ਹੋਊਗੀ, ਇਸ ਦਾ ਮੁਆਵਜ਼ਾ ਅੱਜ ਮੁੱਖ ਮੰਤਰੀ ਚਿੱਠੀਆਂ ਪਾਉਂਦੇ ਨੇ ਕੇਂਦਰ ਸਰਕਾਰ ਨੂੰ ਕਿ ਜੀ ਮੁਆਵਜ਼ਾ ਦਿੱਤਾ ਜਾਵੇ। ਅੱਜ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਵੀ ਗੱਲ ਹੋਈ ਹੈ, ਮੁੱਖ ਮੰਤਰੀ ਨੂੰ ਫੋਨ ਕੀਤਾ ਗਿਆ। ਇਹ ਸਾਰੇ ਇੰਤਜ਼ਾਮਾਤ ਪਹਿਲਾਂ ਕਿਉਂ ਨਹੀਂ ਕੀਤੇ ਗਏ? ਲੋਕ ਇਹ ਸਵਾਲ ਪੁੱਛਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਜਿਹੜੀ ਸਰਕਾਰ ਕਹਿੰਦੀ ਹੈ ਅਸੀਂ ਆਮ ਲੋਕਾਂ ਦੀ ਸਰਕਾਰ ਹਾਂ, ਆਮ ਲੋਕਾਂ ਦੁਆਰਾ ਚੁਣੇ ਗਏ ਲੋਕ ਹਾਂ, ਤੇ ਫਿਰ ਉਹ ਆਮ ਲੋਕਾਂ ਦੀ ਸਾਰ ਲੈਣ ਲਈ ਜ਼ਮੀਨ ਦੇ ਉੱਤੇ ਕਿਉਂ ਨਹੀਂ ਆਏ? ਪਹਿਲਾਂ ਇਹ ਸਾਰੇ ਕੰਮ ਕਿਉਂ ਨਹੀਂ ਕਰਾਏ ਗਏ? ਆਹ ਦੇਖੋ ਕਿਵੇਂ ਇੱਥੇ ਬੂਟੀ ਹੀ ਬੂਟੀ ਲੱਗੀ ਹੋਈ ਹੈ ਤੇ ਇਹ ਕਿਤੇ ਨਾ ਕਿਤੇ ਬੰਨ ਬਣਦੀ ਹੈ, ਪਾਣੀ ਰੁੜ ਰੁਕਦਾ ਇੱਥੇ ਤੇ ਫਿਰ ਅੱਗੇ ਜਾ ਕੇ ਇਹ ਕਿਤੇ ਨਾ ਕਿਤੇ ਲੋਕਾਂ ਨੂੰ ਖਰਾਬ ਕਰੂਗੀ। ਸੋ ਵਾਕਈ ਗੱਲ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਜਾਂਦੀ ਹੈ ਕਿ ਆਖਰ ਕਿਉਂ ਇਸ ਤਰ੍ਹਾਂ ਦੀ ਖਾਨਾ ਪੂਰਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂ ਇੱਕ ਮਸ਼ੀਨ ਲਗਾ ਕੇ, ਚਾਰ ਮਜ਼ਦੂਰ ਲਗਾ ਕੇ ਐਡੀ ਵੱਡੀ ਬੂਟੀ ਜਦੋਂ ਕਹਿੰਦੇ ਸਿਰ ਤੇ ਪਈ ਹੋਈ ਹੈ, ਕਿਸੇ ਵਕਤ ਵੀ ਕੁਝ ਵੀ ਹੋ ਸਕਦਾ। ਅੱਜ ਹਥਨੀ ਕੁੰਡ ਹੈ ਜਿਹੜਾ ਜਮਨਾ ਦਾ, ਉਹ ਵੀ ਖੋਲ ਦਿੱਤਾ ਗਿਆ। ਦਿੱਲੀ ਵਾਲੇ ਪਾਸੇ ਵੀ ਹੜ੍ਹ ਦੀ ਸਥਿਤੀ ਬਣਦੀ ਜਾ ਰਹੀ ਹੈ। ਮਾਝੇ ਦੀ ਮੈਂ ਗੱਲ ਕਰ ਲਾਂ, ਮਾਝਾ ਤੁਸੀਂ ਦੇਖ ਹੀ ਰਹੇ ਹੋ ਕੀ ਹਾਲਾਤ ਉੱਥੇ ਹੋਏ ਹੋਏ ਨੇ।
ਸੋ ਬਹੁਤ ਸਾਰੇ ਲੋਕ ਮਦਦ ਲਈ ਅੱਗੇ ਆ ਰਹੇ ਆ, ਪਰ ਪਹਿਲ ਦੇ ਆਧਾਰ ਦੇ ਉੱਤੇ ਫਰਜ਼ ਜਿਹੜਾ ਸਰਕਾਰ ਦਾ ਬਣਦਾ ਹੁੰਦਾ, ਸਰਕਾਰ ਨੂੰ ਇੰਤਜ਼ਾਮ ਕਰਨੇ ਹੁੰਦੇ ਆ, ਸਰਕਾਰ ਨੇ ਆਪਣੀ ਪਬਲਿਕ ਦੀ ਜਿਨ੍ਹਾਂ ਤੋਂ ਵੋਟ ਲੈਂਦੇ ਆ ਉਹਦੇ ਲਈ ਇੰਤਜ਼ਾਮ ਕਰਨੇ ਹੁੰਦੇ ਆ। ਗੋਪਾਲ ਕਲੋਨੀ ਦੀ ਮੈਂ ਗੱਲ ਕਰ ਲਾਂ, ਨਾਲ ਗੋਪਾਲ ਕਲੋਨੀ ਪੈਂਦੀ ਹੈ ਪਰਲੇ ਪਾਸੇ। ਇੱਥੇ ਜ਼ਿਆਦਾਤਰ ਲੋਕ ਉਹੀ ਰਹਿੰਦੇ ਆ ਜਿਹੜੇ ਮਜ਼ਦੂਰੀ ਕਰਦੇ ਆ, ਉਹ ਸਵੇਰੇ ਕਮਾਉਂਦੇ ਆ ਤੇ ਸ਼ਾਮ ਨੂੰ ਰੋਟੀ ਖਾਂਦੇ ਆ। ਮਸਾਂ ਘਰ ਕੋਈ ਕਿਸ਼ਤਾਂ ਤੇ ਬਣਾਇਆ ਸੀ, ਕਿਸੇ ਨੇ ਕਿਵੇਂ ਬਣਾਇਆ ਸੀ, ਉਹ ਘਰ ਡੁੱਬ ਗਏ ਸੀ, ਉਹਨਾਂ ਦੇ ਫਰਨੀਚਰ ਡੁੱਬ ਗਏ ਸੀ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮਰੀ ਹੋਈ ਕੁੱਕੜੀ ਦਾ ਵੀ ਮੈਂ ਮੁਆਵਜ਼ਾ ਦਿਆਂਗਾ, ਉਹਨਾਂ ਤੋਂ ਇਹਨਾਂ ਦੇ ਹੰਝੂ ਨਹੀਂ ਪੂੰਝੇ ਗਏ, ਉਹਨਾਂ ਤੋਂ ਮੁਆਵਜ਼ਾ ਨਹੀਂ ਦਿੱਤਾ ਗਿਆ। ਮਰੀ ਕੁੱਕੜੀ ਬੱਕਰੀ ਦਾ ਛੱਡ ਹੀ ਦਿਓ, ਜਿਨ੍ਹਾਂ ਦੇ ਲੋਕਾਂ ਨੇ ਧੀਆਂ ਦੇ ਲਈ ਦਹੇਜ ਜੋੜਿਆ ਸੀ, ਉਹ ਦਹੇਜ ਦਾ ਜਿਹੜਾ ਸਮਾਨ ਰੁੜ ਗਿਆ ਸੀ ਉਸ ਦਾ ਮੁਆਵਜ਼ਾ ਤੱਕ ਅੱਜ ਕਿਸੇ ਨੂੰ ਨਹੀਂ ਮਿਲਿਆ। ਇੱਥੇ ਗੋਪਾਲ ਕਲੋਨੀ ਕਲੋਨੀ ਵਾਲੇ ਬੜੇ ਖੜੇ ਹੋਣਗੇ, ਮੈਂ ਪੁੱਛਾਂ ਤੇ ਕਿਸੇ ਨੂੰ ਮਿਲਿਆ? ਚਰਨਜੀਤ, ਕਿਸੇ ਨੂੰ ਲੱਗਦਾ ਮੁਆਵਜ਼ਾ ਮਿਲਿਆ ਹੋਊਗਾ?
ਇੱਕ ਇੱਕ ਚੀਜ਼ ਹੋਰ ਦੇਖੋ, ਮੁਆਵਜ਼ੇ ਤਾਂ ਛੱਡੋ, ਇਹ ਸਰਕਾਰ, ਮੈਂ ਆਪਣੀ ਹੋਸ਼ 'ਚੋਂ ਦੇਖੋ, ਮੇਰੀ ਤਕਰੀਬਨ ਚਾਲੀ ਬਿਆਲੀ ਸਾਲ ਦੀ ਉਮਰ ਹੋ ਗਈ ਹੈ, ਵੋਟਾਂ ਪਾਉਂਦੇ ਆ ਰਹੇ ਹਾਂ, ਵੋਟਾਂ ਦੇਖੀਆਂ ਨੇ, ਬਹੁਤ ਕੁਝ ਦੇਖਿਆ, ਬੜਾ ਟਾਈਮ ਲੰਘ ਗਿਆ, ਉਮਰ ਤੇ ਅੱਧੇ ਪੜਾਅ ਤੇ ਆ ਚੁੱਕੇ ਹਾਂ।
ਹਾਂ ਹਾਂ
ਪਰ ਇਹ ਸਰਕਾਰ ਜਿਹੜੇ ਆਪਸੀ ਭਾਈਚਾਰੇ ਇਕੱਠੇ, ਤੁਹਾਡੇ ਮੇਰੇ ਵਰਗੇ ਸੌ ਸੌ ਦੋ ਦੋ ਸੌ ਰੁਪਏ ਇਕੱਠੇ ਕਰਕੇ ਰਾਸ਼ਨ ਦਾ ਲੋਕਾਂ ਨੂੰ ਮਦਦ ਪਹੁੰਚਾ ਰਹੇ, ਉਹਨਾਂ ਤੇ ਵੀ ਆਪਣੇ ਫਲੈਕਸ ਬੈਨਰ ਲਾ ਕੇ ਫੋਟੋ ਸ਼ੂਟ ਚੱਲ ਰਿਹਾ ਜੀ ਪੰਜਾਬ ਦੇ ਵਿੱਚ, ਹੋਰ ਕੁਝ ਨਹੀਂ ਚੱਲ ਰਿਹਾ, ਫੋਟੋ ਸ਼ੂਟ ਚੱਲ ਰਿਹਾ।
ਬਿਲਕੁਲ, ਇੱਕ ਟਰੱਕ ਦੀ ਵੀਡੀਓ ਆਈ ਹੈ। ਹਾਂ,
ਪਰ ਇਹ ਜ਼ਮੀਨੀ ਜਿਹੜੀ ਹਕੀਕਤ ਗੱਲਾਂ ਤੁਸੀਂ ਦੇਖ ਰਹੇ ਹੋ ਅੱਜ ਕੀ ਹੋ ਰਿਹਾ, ਇਹ ਪੰਦਰਾਂ ਦਿਨ ਤੋਂ ਉਰੇ ਬੁੱਟੀ ਖੜੀ ਹੈ ਜੀ, ਵੀਹ ਦਿਨ ਤੋਂ ਬੁੱਟੀ ਖੜੀ ਹੈ।
ਮਹੀਨੇ ਮੈਂ ਦੋ ਮਹੀਨੇ ਪਹਿਲਾਂ ਵੀ ਲਾਈਵ ਕੀਤਾ ਸੀ, ਦੋ ਮਹੀਨੇ ਪਹਿਲਾਂ ਮੈਂ ਖਬਰ ਪਾਈ ਸੀ।
ਰਾਤ ਜਦੋਂ ਪਾਣੀ ਛੱਡਿਆ ਗਿਆ, ਹੁਣ ਪਾਣੀ ਛੱਡ ਦਿੱਤਾ ਪਿੱਛੋਂ, ਹੁਣ ਪ੍ਰਸ਼ਾਸਨ ਦੀ ਅੱਖ ਥੋੜ੍ਹੀ ਜਿਹੀ ਖੁੱਲੀ ਹੈ।
ਹਾਂ ਹਾਂ
ਇਹ ਲਿਆ ਕੇ ਇੱਕ ਪੋਕਲੈਨ ਨਾਲ ਪੂਰਾ ਪਟਿਆਲਾ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਇਹ ਕਦੇ ਨਹੀਂ ਹੋ ਸਕਦਾ। ਸਰਕਾਰ ਨੂੰ ਚਾਹੀਦਾ ਇਹ ਜੁਮਲੇ ਚੁਟਕਲਿਆਂ ਤੋਂ ਬਾਹਰ ਆ ਕੇ ਜ਼ਮੀਨੀ ਪੱਧਰ ਤੇ ਲੋਕਾਂ ਦੇ ਵਿੱਚ ਵਿਚਰੋ। ਦਿੱਲੀ ਵਾਲਿਆਂ ਨੇ ਨਹੀਂ ਤੁਹਾਨੂੰ ਵੋਟਾਂ ਪਾਈਆਂ ਸੀ, ਵੋਟਾਂ ਤੁਹਾਨੂੰ ਪੰਜਾਬ ਨੇ, ਪਟਿਆਲੇ ਸ਼ਹਿਰ ਨੇ ਪਾਈਆਂ ਨੇ। ਨੌ ਐਮ ਐਲ ਏ ਨੇ ਪਟਿਆਲੇ ਜ਼ਿਲ੍ਹੇ ਨੂੰ, ਜ਼ਿਲ੍ਹੇ ਨੂੰ ਨੌ ਐਮ ਐਲ ਏ ਨੇ ਜੀ।
ਹੂੰ
ਉਹ ਪਠਾਨ ਮਾਜਰਾ ਸਾਹਿਬ ਨੇ ਕੱਲ੍ਹ ਇਹੋ ਜਿਹੀਆਂ ਗੱਲਾਂ ਇਹਨਾਂ ਦੀ ਸਰਕਾਰ ਦੀਆਂ ਪੋਲ ਖੋਲੀਆਂ, ਉਹ ਜੱਟ ਕਿਸੇ ਗੱਲ ਤੋਂ ਨਹੀਂ ਡਰਿਆ।
ਬਿਲਕੁਲ। ਹਾਂ, ਇਹ ਇਹ ਲੱਗਦਾ ਵੀ ਹੈ ਜੀ, ਲੱਗਦਾ ਵੀ ਹੈ ਕਿ ਜਿਹੜੇ ਸਰਕਾਰੀ ਅਫਸਰ ਹੈ ਉਹ ਸੁਣ ਨਹੀਂ ਰਹੇ।
ਇਹ ਇਹ ਅਸੀਂ ਚਾਹੁੰਦੇ ਅਸੀਂ ਚਾਹੁੰਦੇ ਸਾਡੇ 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 ਪਟਿਆਲੇ ਦੇ ਸਾਡੇ ਪਟਿਆਲੇ ਦੇ ਅਜੀਤਪਾਲ ਸਿੰਘ ਕੋਹਲੀ ਜੀ ਐਮ ਐਲ ਏ ਨੇ, ਬਹੁਤ ਵਧੀਆ ਇਨਸਾਨ ਨੇ, ਬਹੁਤ ਵਧੀਆ ਪਰਿਵਾਰ ਹੈ ਜੀ।
ਹੂੰ
ਉਹ ਐਮ ਐਲ ਏ ਦੇ ਹੱਥ ਵੱਢੇ ਪਏ ਨੇ ਜੀ ਸਰਕਾਰ ਨੇ, ਸਰਕਾਰ ਕੋਲ ਹੈ ਕੁਛ ਨਹੀਂ, ਕਰਜ਼ਾ ਚੱਕ ਚੱਕ ਕੇ ਸਰਕਾਰ ਆਪਣੀ ਤਨਖਾਹਾਂ ਚਲਾ ਰਹੀ ਹੈ।
ਹੂੰ ਹੂੰ ਹਾਂ
ਪਰ ਜ਼ਮੀਨੀ ਪੱਧਰ ਤੇ ਲੋਕਾਂ ਦੇ ਨਾਲ ਅੱਜ ਸਾਰੇ ਐਮ ਐਲ ਏ ਨੂੰ ਖੜਨਾ ਚਾਹੀਦਾ। ਪਟਿਆਲੇ ਤੋਂ ਸ਼ੁਰੂ ਹੋਣਾ, ਇਹ ਪਾਣੀ ਅੱਗੇ ਤੱਕ ਸਾਰਾ ਸੰਗਰੂਰ ਖਾ ਜਾਏਗਾ ਜੀ।
ਬਿਲਕੁਲ ਤੁਸੀਂ ਸਹੀ ਕਿਹਾ ਜੀ। ਤਸਵੀਰ ਤੁਸੀਂ ਦੇਖੋ, ਇਹ ਤਸਵੀਰ ਸਵਾਲਾਂ ਦਾ ਘੇਰਾ ਬਣਾ ਰਹੀ ਹੈ। ਲੋਕ ਚਿੰਤਿਤ ਨੇ। ਤੁਸੀਂ ਦੇਖੋ ਕਿਵੇਂ ਲੋਕ ਇੱਥੇ ਦੇਖਣ ਲਈ ਆ ਰਹੇ ਹੈ। ਇਸ ਲਈ ਦੇਖਣ ਲਈ ਆ ਰਹੇ ਹੈ ਕਿਉਂਕਿ ਇਹਨਾਂ ਨੂੰ ਫਿਕਰ ਹੈ ਘਰ ਦੇ ਜੋੜੇ ਹੋਏ ਸਮਾਨ ਦਾ। ਇੱਕ ਵਾਰ ਜੇਕਰ ਸਮਾਨ ਖਰਾਬ ਹੋ ਜਾਂਦਾ, ਦਸ ਸਾਲ ਸਮਾਨ ਨਹੀਂ ਤਿਆਰ ਹੁੰਦਾ, ਕਿਉਂਕਿ ਅੱਜ ਕੱਲ੍ਹ ਉਨੀ ਕੁ ਕਮਾਈ ਹੈ ਜਿੰਨਾ ਕਿ ਬੰਦੇ ਦਾ ਦਾਲ ਫੁਲਕਾ ਹੀ ਚੱਲਦਾ, ਤੇ ਕੋਈ ਚੀਜ਼ ਬਣਾਉਣੀ ਘਰ ਦੀ ਬੜੀ ਔਖੀ ਹੈ। ਕਿਸੇ ਨੇ ਕਿਸ਼ਤਾਂ ਤੇ ਲਿੱਤੀ ਹੁੰਦੀ ਹੈ, ਕਿਸੇ ਨੇ ਲੋਨ ਲਿੱਤਾ ਹੁੰਦਾ, ਉਹ ਰੁੜ ਜਾਂਦਾ ਜਦੋਂ ਸਮਾਨ, ਤਾਂ ਫਿਰ ਬੜੀ ਦਿੱਕਤਾਂ, ਬੜੀ ਪਰੇਸ਼ਾਨੀਆਂ ਆਉਂਦੀਆਂ। ਪਾਣੀ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਲਗਾਤਾਰ ਵਧਿਆ ਹੀ ਹੈ ਬਾਰਿਸ਼ ਕਰਕੇ, ਜਦਕਿ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਡਰਨ ਦੀ ਜਾਂ ਖਤਰੇ ਦੀ ਕੋਈ ਗੱਲ ਨਹੀਂ ਹੈ, ਪਰ ਲੋਕ ਕਿਵੇਂ ਸਮਝਣ? ਜਿਹਦੇ ਹੱਡ ਬੀਤੀ ਹੁੰਦੀ ਹੈ ਉਹ ਕਿਵੇਂ ਮੰਨ ਲੂਗਾ ਕੋਈ ਵੀ ਗੱਲ ਆ? ਤੁਸੀਂ ਦੇਖੋ ਕਿੱਥੇ ਤੱਕ ਲੋਕ ਇੱਥੇ ਇਕੱਠੇ ਹੋਏ ਨੇ, ਦੇਖਣ ਵਾਸਤੇ ਆ ਰਹੇ ਨੇ। ਇਹ ਸਾਰੇ ਫਿਕਰਮੰਦ ਨੇ, ਇਹਨਾਂ ਦੇ ਘਰ ਨੇ, ਇਸ ਇਲਾਕੇ ਦੇ ਵਿੱਚ, ਇਸ ਕਰਕੇ ਆ ਰਹੇ। ਕੋਈ ਕਿਸੇ ਨੂੰ ਸ਼ੌਂਕ ਨਹੀਂ ਹੈ ਕਿ ਕੰਮ ਕਾਰ ਛੱਡ ਕੇ। ਕਿਹੜੀ ਕਲੋਨੀ ਦਾ ਵੀਰੇ?
गोपाल कॉलोनी।
ਹਾਂ, ਫਿਕਰ ਪਈ ਹੈ ਵੀ ਪਾਣੀ ਨਾ ਆ ਜਾਵੇ, ਪਰ ਪ੍ਰਸ਼ਾਸਨ ਕਹਿੰਦਾ ਵੀ ਪਾਣੀ ਨਹੀਂ ਆਂਦਾ।
फिक्र ਪਈ ਹੈ ਸਰ। ਪਾਣੀ ਨਾ ਆ ਜਾਏ। प्रशासन कहता है पानी
ਪਰ ਇਹ ਜਿਹੜੀ ਸਫਾਈ ਸਫੂਈ ਹੋ ਰਹੀ ਹੈ, ਇਹ ਠੀਕ ਹੈ ਹੁਣ?
ठीक तो होना चाहिए जी, और बचाव होना चाहिए उसी से।
ਪਿਛਲੀ ਵਾਰ ਨੁਕਸਾਨ ਹੋਇਆ, ਕੋਈ ਮੁਆਵਜ਼ਾ ਮਿਲਿਆ?
पिछली बार सात सात फुट पानी का रोजे बढ़ा हुआ था। उसके साथ साथ सरकार ने जो भी मतलब देखा भाई, कोई अपना
ਨਹੀਂ, ਕੋਈ ਸਮਾਨ ਦੇਣ ਆਇਆ? ਕੋਈ ਬੈੱਡ, ਗੱਦੇ, ਕਿਸੇ ਚੀਜ਼ ਦਾ ਮੁਆਵਜ਼ਾ ਮਿਲਿਆ?
नहीं, गद्दा ਮਿਲਿਆ ਸੀਗਾ, ਬਰਤਨ ਵੀ ਮਿਲੇ ਸੀਗੇ, ਲੋਕ ਦੇ ਗਏ।
ਉਹ ਤਾਂ ਲੋਕ ਦੇ ਗਏ ਸੀ, ਸਰਕਾਰ ਨੇ ਕੁਝ ਦਿੱਤਾ?
ਸਰਕਾਰ ਵੱਲੋਂ ਤਾਂ ਆਪਾਂ ਨੂੰ ਨਹੀਂ, ਜਨਤਾ ਵੱਲੋਂ ਸੇਵਾ ਮਿਲੀ।
ਉਹ ਤਾਂ ਮੈਨੂੰ ਪਤਾ ਖਾਲਸਾ ਏਡ ਵਾਲਿਆਂ ਵੱਲੋਂ ਦਿੱਤੇ ਗਏ ਸੀ, ਅਸੀਂ ਕਵਰੇਜ ਕੀਤੀ ਸੀ।
ਹਾਂਜੀ ਹਾਂਜੀ ਸਰ, ਬਿਲਕੁਲ ਸਹੀ ਗੱਲ ਹੈ ਜੀ।
ਸਰਕਾਰ ਵੱਲੋਂ ਕੁਝ ਆਇਆ?
ਸਰਕਾਰ ਵੱਲੋਂ ਤਾਂ ਸਾਨੂੰ ਕੁਝ ਨਹੀਂ ਮਿਲਿਆ ਮੁਆਵਜ਼ਾ ਸਰ।
ਸਰਕਾਰ ਵੱਲੋਂ ਕਿਸੇ ਨੂੰ ਕੁਝ ਨਹੀਂ ਮਿਲਿਆ। ਗੋਪਾਲ ਕਲੋਨੀ ਦਾ ਤੂੰ ਵੀ? ਸਾਰੇ ਦੇਖੋ ਇੱਥੇ ਗੋਪਾਲ ਕਲੋਨੀ ਦੇ ਲੋਕ ਇਕੱਠੇ ਹੋ ਗਏ। ਕਿਹੜੀ ਕਲੋਨੀ ਤੋਂ ਆਏ ਹੋ?
J P colony.
JP colony. ਕੀ ਲੱਗਦਾ ਹੈ, ਕੀ ਲੱਗਦਾ, ਕਿਉਂ ਦੇਖਣ ਆ ਰਹੇ ਹੋ ਇੱਥੇ?
ये पानी आ रहा है, इसके लिए आया। पिछले साल भी, उस साल ये पानी आया, ऐसा मान के चलो नुकसान बहुत दिया, आज तक सरकार ने कुछ नहीं भरा।
ਹਾਂ, ਸਰਕਾਰ ਨੇ ਕੁਝ ਨਹੀਂ ਦਿੱਤਾ।
हाँ,
ਚਲੋ ਕੋਈ ਗੱਲ ਨਹੀਂ, ਹਜੇ ਪ੍ਰਸ਼ਾਸਨ ਕਹਿੰਦਾ ਕਿ ਹੜ੍ਹ ਦੀ ਕੋਈ ਸਥਿਤੀ ਨਹੀਂ ਹੈ, ਪਰ ਬਾਰਿਸ਼ ਜੇਕਰ ਲਗਾਤਾਰ ਪੈਂਦੀ ਰਹੀ ਤਾਂ ਫਿਰ ਧਿਆਨ ਰੱਖਣਾ ਪਏਗਾ।
बहुत नुकसान हुआ था।
ਸੋ ਇਹ ਲੋਕ ਕੋਈ ਇੱਥੇ ਸੈਲਫੀ ਲੈਣ ਜਾਂ ਕਿਸੇ ਨੂੰ ਮਿਲਣ ਲਈ ਨਹੀਂ ਆਏ, ਕਿਸੇ ਦੇਖਣ ਲਈ ਨਹੀਂ ਆਏ, ਬਲਕਿ ਇਹਨਾਂ ਨੂੰ ਫਿਕਰ ਹੈ, ਇਹਨਾਂ ਨੂੰ ਟੈਨਸ਼ਨ ਹੈ ਕਿ ਕਿਤੇ ਪਾਣੀ ਜਿਹੜਾ ਹੈ ਦੁਬਾਰਾ ਇਹਨਾਂ ਦੇ ਘਰਾਂ ਦੇ ਵਿੱਚ ਨਾ ਵੜ ਜੇ, ਇਹਨਾਂ ਦਾ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਲੋਕ ਇਹ ਇੱਥੇ ਇਕੱਠੇ ਹੋ ਰਹੇ ਨੇ। ਹਾਂਜੀ ਵੀਰੇ, ਕਿਹੜੇ ਕਿਹੜੇ ਇਲਾਕੇ ਤੋਂ ਆਏ ਹੋ? ਇਸੇ ਇਲਾਕੇ ਤੋਂ? ਚਲੋ ਕੋਈ ਗੱਲ ਨਹੀਂ, ਫਿਕਰ ਦੇਖੋ ਸਾਰਿਆਂ ਨੂੰ ਹੈਗਾ, ਲੋਕ ਟੈਨਸ਼ਨ ਦੇ ਵਿੱਚ ਹੈ, ਇਸ ਕਰਕੇ ਦੇਖਣ ਲਈ ਆ ਰਹੇ ਹੈ ਕਿ ਕਿਤੇ ਕੋਈ ਮੁਸੀਬਤ ਤਾਂ ਨਹੀਂ ਆ ਰਹੀ, ਕਿਤੇ ਕੋਈ ਟੈਨਸ਼ਨ ਤਾਂ ਨਹੀਂ ਹੋ ਰਹੀ। ਸੋ ਚਲੋ ਇਹ ਦੇਖਣ ਵਾਲੀ ਚੀਜ਼ ਹੈ।